ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਸਾਡੇ ਤਾਂ ਹੋਈ ਵੀ ਬੱਦਲ ਬਾਈ। ਸਵੇਰੇ ਮੀਂਹ ਮੜੀ ਝੱਟ ਲਾ ਗਿਆ, ਕਿਣਮਣ ਕਾਣੀ ਜੀ ਕਰ ਗਿਆ, ਵੈਸੇ ਬੱਦਲਵਾਈ ਜਿਹੀ ਹੋਈ ਵੀ ਆ। ਕੱਲ ਸ਼ਾਮੀ ਦਾ ਮੌਸਮ ਹੋ ਗਿਆ ਤਾਂ ਸਾਫ਼, ਤੇ ਹੁਣ ਤਾਂ ਬਾਈ ਠੀਕ ਆ। ਤੇ ਚੱਲੀਏ ਹੁਣ ਮੋਟਰ ਵੱਲ ਨੂੰ। ਗੁੱਜਰ ਅੰਕਲ ਜੀ ਤਾਂ ਮੋਟਰ ਪਰ ਤੇ ਫਰਾਰ ਹੋ ਗਏ, ਤੇ ਹੁਣ ਜਾ ਕੇ ਦੇਖਦੇ ਆ ਹੈਗੇ ਕਿ ਨਹੀਂ। ਵੈਸੇ ਚਾਬੀ ਮੈਂ ਲਿਆਇਆ ਸੀਗਾ ਕੱਲ ਉਹਨਾਂ ਤੇ, ਕੱਲ ਕਹਿੰਦਾ ਮੈਂ ਵਿਆਹ ਲੰਘ ਗਿਆ। ਬਾਕੀ ਚਲੋ ਹੁਣ ਜਾ ਕੇ ਪੁੱਛਦੇ ਉਹਨਾਂ ਨੂੰ। ਤੇ ਲਓ ਜੀ, ਮੋਟਰ ਪਰ ਚੱਲੇ ਪਹੁੰਚ। ਤੇ ਕੱਲ ਤਾਂ ਗੁੱਜਰ ਅੰਕਲ ਜੀ ਹੋ ਗਏ ਤੇ ਫਰਾਰ। ਅੱਜ ਦੇਖਦੇ ਉਹ ਦੇਖੋ ਹੈਗੇ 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 ਅੱਜ ਤਾਂ। ਲੈ ਬਾਈ, ਮੈਂ ਕਿਹਾ ਕੱਲ ਤਾਂ ਉਹੀ ਕੰਮ ਹੋ ਗਿਆ। ਠੀਕ ਹੈ ਵੈਸੇ ਅੱਜ। ਪੁੱਛਦੇ ਕਿਆ ਹੋ ਗਿਆ ਤਾਂ ਕੱਲ ਹੁਣ। ਐਵੇਂ ਹੀ ਪਹੁੰਚ ਗਏ ਮੋਟਰ ਪਰ। ਹਾਂਜੀ,
ਤੂੰ ਮੀਂਹ ਪਈ ਜਾਂਦਾ।
ਨਹੀਂ ਪੈਣਾ ਹੀ ਹੈ। ਕੱਲ ਕਿਆ ਹੋ ਗਿਆ ਤਾਂ?
ਕੱਲ ਗਿਆ ਰਿਸ਼ਤੇਦਾਰ ਆ ਗਏ ਤੇ।
ਰਿਸ਼ਤੇਦਾਰ ਆ ਗਏ ਤੇ ਕਿ ਵਿਆਹ ਆ ਗਿਆ ਤਾਂ?
ਵਿਆਹ ਕਿੱਥੇ, ਵਿਆਹ ਤਾਂ ਅਗਲੇ ਮਹੀਨੇ ਦੇ ਪੰਦਰਾਂ ਨੂੰ।
ਨਾ ਪਿੰਡ 'ਚ ਹੋਰ ਵਿਆਹ ਤਾਂ ਉੱਥੇ ਵੀ ਤੇ
ਹਾਂ, ਉੱਥੇ ਕਾਹਨੂੰ ਦਾ, ਉੱਥੇ ਤਾਂ
ਦੱਸ ਕੇ ਤਾਂ ਚੱਲ ਜਾਣਾ। ਮੈਂ ਉਰੇ ਡਿੱਕੀ ਉਰੇ ਮੈਂ ਘੰਟਾ ਬਹਿ ਕੇ ਗਿਆ।
ਉਰੇ ਪੈ ਕੇ ਗਿਆ ਮੈਂ।
ਕਿੰਨੇ ਵਜੇ ਗਏ ਤੁਸੀਂ? ਤੁਸੀਂ ਨੌ ਵਜੇ ਤੋਂ ਪਹਿਲਾਂ ਲੰਘ ਗਏ, ਮੈਂ ਦੱਸਿਆ।
ਕਿੱਥੇ?
ਉਰੇ ਤੇ ਮੈਂ ਨੌ ਸਾਢੇ ਨੌ ਆ ਗਿਆ ਤਾਂ ਉਰੇ।
ਤੂੰ ਰੋਟੀ ਰੋਟੀ ਇੱਥੇ ਟੰਗੀ ਪਈ ਤੀ।
ਹਾਂ,
ਜਦ ਮੈਂ ਰੋਟੀ ਲੈ ਕੇ ਨਹੀਂ ਗਿਆ,
ਨਾ ਤੁਸੀਂ ਪੱਖੇ ਲੱਟਾਂ ਬੰਦ ਕਰਕੇ ਗਏ।
ਇੱਕ ਤਾਂ ਬੰਦ ਹੋ ਗਈਆਂ ਹੋਈਆਂ ਉੱਤੇ।
ਨਾ ਪਤਾ ਕਿੱਦਾਂ ਕਰੀਆਂ, ਕਿੱਦਾਂ ਕਰੀਆਂ?
ਮੈਨੂੰ ਪਤਾ, ਮੈਂ ਦੇਖ ਲਿਆ ਉੱਥੇ।
ਫਿਰ ਮੇਨ ਸੁੱਚ ਚੱਕੀ ਮੈਂ।
ਆਹੋ, ਮੈਂ ਤਾਂ ਪੁੱਛ ਲਿਆ ਭਈਏ ਨੂੰ,
ਲੈ ਆ
ਭਈਏ ਨੂੰ ਪੁੱਛ ਲਿਆ ਨਾ, ਭਈਏ ਕਹਿੰਦਾ ਸਾਡੇ ਤਾਂ
ਲੈ ਹੁਣ ਚੱਲਦਾ ਸਾਰਾ ਕੁਛ।
ਬਸ ਆਈ ਫਿਰ।
ਮੈਂ ਕਿਹਾ ਜਦੋਂ ਬੰਦਾ ਗਿਆ ਪੱਖੇ ਪੁੱਖੇ ਦਾ ਬੰਦ ਕਰਕੇ ਜਾਵੇ, ਸਾਰਾ ਉਹ ਚੱਲਦਾ, ਜਿੰਦਾ ਲਾ ਕੇ ਲੰਘ ਗਏ।
ਉਹ ਉਰੇ ਦੇ ਉਰੇ ਦੇ ਉਰੇ ਲਿਆਂਦੀ, ਉਰੇ ਲਿਆ ਕੇ ਸਾਰੇ ਉੱਥੇ ਪੀਣ ਲੱਗ ਗਏ ਉੱਥੇ ਠੇਕੇ ਪਰੇ।
ਕਿੱਥੇ ਸੱਜ ਰਹੀ?
ਹੋਰ ਭਾਣ ਜਾ ਗਿਆ ਤਾਂ ਬਹੁਤ ਉਹਨੇ ਫਿਰ ਐ ਕੰਮ ਜਿਹੜਾ ਜੱਸਾ ਆ ਗਿਆ ਨਾਲ।
ਹਾਂ, ਅੱਛਾ, ਮਹਿਫਲ ਚੱਲ ਪਈ ਹੈ ਫਿਰ।
ਤੇ ਮੈਂ ਪਤਾ ਜੰਮਣੇ ਤੇ ਮੈਂ ਕਿਹਾ ਹੁਣ ਦੁਸਹਿਰਾ ਤਾਂ ਮਨਾ ਦੇ ਸਵਾਰ ਕੇ।
ਲੈ ਇਹ ਤਾਂ
ਉਹ ਆਇਆ ਤਾਂ ਕਿਹੜੇ ਕੁੜੀਆਂ ਦੇ ਜਾ ਕੇ ਆਇਆ ਉੱਧਰ।
ਅੱਜ ਤਾਂ ਫਿਰ ਕੱਲ੍ਹ ਨੂੰ ਗੜਬੜੇ ਵੇ ਕਹੋਗੇ, ਗੜਬੜੇ ਵੀ ਮਨਾਉਣੇ ਆ।
ਹੈਂ?
ਕੱਲ੍ਹ ਨੂੰ ਗੜਬੜੇ ਆ।
ਬੜੇ ਦਾ ਮੰਨੇ ਹੁਣ ਤਾਂ ਸ਼ਾਮ ਨੂੰ ਮੰਨ ਹੋਣੇ ਆ। ਸ਼ਾਮ ਨੂੰ ਮੰਨੇਗਾ ਨੇ ਯਾਰ ਦਿਨ ਦੇ ਉਹਦਾ ਕੁਦਰਤੀ ਆ ਕੇ ਕੁੜੀਆਂ ਦੇ ਤੇ ਇੱਧਰ ਦੇ ਯਾਰ ਇੱਧਰ ਦੇ ਭਗਾਲੇ ਤੇ।
ਅੱਛਾ ਅੱਛਾ, ਆ ਪਤਾ ਲੱਗਿਆ ਇੱਕ ਮੁੰਡਾ ਮਰ ਗਿਆ ਦੱਸ, ਨਸ਼ਾ ਕਰਕੇ ਟੀਕਾ ਲਾ ਲਿਆ।
ਕਿੱਥੇ ਕਿੱਥੇ ਆ ਭੈਣੀ?
ਭੈਣੀ ਭੈਣੀ
ਭੈਣੀ ਕਿਹੜਾ ਦਾ ਗਲਾ ਹੈ ਜਾਂ
ਓਵਰਡੋਜ਼ ਲਾ ਲਈ ਨਸ਼ਾ, ਮਰ ਲਿਆ। ਦੱਸ ਕਹਿੰਦੇ ਨਸ਼ਾ ਖਤਮ ਹੋ ਗਿਆ, ਨਸ਼ਾ ਕਿੱਥੇ ਹੋਇਆ ਨਸ਼ਾ ਖਤਮ? ਸਾਡੇ ਕੀ ਤੱਕ ਖੁੱਲਾ ਚੱਲਦਾ ਦੱਸ ਬਈ।
ਬਾਈ ਦੁਨੀਆ ਮਾਰਨੇ ਤੇ ਡਰਦੀ ਉਹ ਨਸ਼ੇ ਇਹ।
ਹੂੰ ਆ ਲਓ ਆ ਲਓ, ਚਾਹ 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 ਚਾਹ।
ਅੱਛਾ, ਇਹ ਤਾਂ ਨਸ਼ੇ ਨਸ਼ੇ ਵਾਲੇ ਤਾਂ ਕੁੜੀ ਚੋਦ ਦਾ।
ਹੂੰ ਉਹ ਤਾਰ ਸਾਈਡ ਕਰ ਦੋ, ਜਲ ਨਾ ਜਾਵੇ। ਦੂਰੇ ਰੱਖ ਲਿਆ ਕਰੋ ਇਹਨੂੰ। ਖੜਾ ਬੰਦ ਕਰ ਦੇ ਇੱਕ ਮਿੰਟ, ਪਿੱਛੇ ਨੂੰ ਖਿੱਚ ਲਓ। ਕਰਤਾ ਬੰਦ ਕਰਤਾ।
ਚਲ
ਖਤਰੋਂ ਕੇ ਖਿਡਾਰੀ, ਖਤਰੋਂ ਕੇ ਖਿਡਾਰੀ।
ਮੈਂ ਤਾਂ ਜਦੇ ਆ ਕੇ ਸੁੱਖੇ ਕੋਲ ਤੇ ਖੜਾ ਖੜਾ ਮੈਨੂੰ ਮਿਲ ਗਿਆ ਲੱਖੀ।
ਅੱਛਾ, ਮੈਂ ਹੁਣ ਦੇਖਿਆ ਆਹ ਲੱਕੜੀਆਂ ਲਾਉਣ ਲੱਗੇ ਹੋਏ ਸੀ ਵਿਆਹ 'ਚ।
ਹਾਂ, ਇਹਦੇ ਕੱਦੇ ਫਿਰਦੇ ਆ ਉਰੇ।
ਮੈਂ ਕਿਹਾ ਲੈ ਬਈ ਹੋ ਗਿਆ ਉਹੀ ਕੰਮ। ਉਹੀ ਆ ਫਿਰ ਸਮਝ ਗਿਆ। ਫਿਰ ਮੈਂ ਕਿਹਾ ਮੁੰਡਾ ਕਿਤੇ ਪੂਰਾ ਹੀ ਹੋ ਗਿਆ ਫਿਰ ਉਹ।
ਇਹ ਹੈ ਕੀ ਨਾ ਜੀ
ਇਹ ਪਤਾ ਨਹੀਂ ਹੈ, ਭੈਣੀ ਚੌਂਤੇ ਦਾ ਹੀ ਹੈ ਬਈ ਸਾਡੇ। ਪਤਾ ਨਹੀਂ ਅੰਕਲ ਮੈਂ ਦੱਸਦਾ, ਇਹ ਨਸ਼ਾ ਨੁਸ਼ੇ ਕਰਦੇ ਨਾ, ਪਤਾ ਨਹੀਂ ਇਹਨਾਂ ਨੇ ਓਵਰਡੋਜ਼ ਲਾ ਲਈ, ਪਤਾ ਨਹੀਂ ਕਿਆ ਕਰਿਆ, ਮੁੰਡੇ ਹੀ ਮਰ ਲਿਆ।
ਹਾਂ
ਰਾਤ ਦੀ ਗੱਲ ਹੈ ਇਹ, ਸਵੇਰੇ ਪਤਾ ਲੱਗੀ ਸਾਨੂੰ ਵੀ।
ਦੱਸ। ਉਹ ਤਾਂ ਹੀ ਇਹ ਫਿਰਦੇ ਤੇ ਮੈਂ ਤਾਂ ਕੱਦਾ ਦੇਖਦਾ, ਮੈਂ ਕਿਹਾ ਇਹ ਕੁੜੀ ਜੋ ਲੱਕੜੀ ਲੁਕੜੀ ਵਾਲੇ ਨੂੰ ਫਿਰਦੇ ਆ।
ਇੱਕ ਦੇਖ ਲਓ ਕਿੰਨਾ ਕੁ ਹਫ਼ਤਾ ਇੱਕ ਅੰਕਲ, ਚਾ ਪੰਜ ਕੁ ਦਿਨ ਹੋਏ ਆ ਤੇ ਪਹਿਲਾਂ ਕਿਹੜਾ ਬੰਦਾ ਮਰਿਆ।
ਅੱਜ ਪੰਜਵੇਂ ਦਿਨ ਉਹਨੂੰ ਆਹ ਭਗਤ ਨੂੰ ਜਿਹੜਾ ਛੜੀ ਕੱਢਦਾ ਇਹਦੇ ਜਗੀਰ ਦਾ ਮੁੰਡਾ।
ਹਾਂ ਦੇਖ ਲੈ, ਪੰਜ ਦਿਨ ਹੋਏ ਆ, ਪੰਜਵੇਂ ਦਿਨ ਫੇਰ ਇੱਕ ਮੌਤ ਹੋ ਗਈ।
ਬਾਈ ਏਦਾਂ ਹੀ ਆ,
ਏਦਾਂ ਹੀ ਦੇਖ ਲੈ ਰੱਬ ਦੇ।
ਰੱਬ ਦੇ ਰੰਗ ਹੈ।
ਹੂੰ ਪਰ ਜਿਹੜੇ ਆਪ ਹੱਥੀਂ ਆਪਣੀ ਮੌਤ ਲੈਂਦੇ ਆ, ਉਹ ਗੱਲ ਗਲਤ ਹੈ।
ਇਹ ਜੇ- ਜੇ- ਜਿਹੜੀ ਹੁਣ ਆਪਣੀ ਜ਼ਿੰਦਗੀ ਭੋਗ ਕੇ ਜਾਣਾ ਤੇ ਜਗ੍ਹਾ ਮਿਲਦੀ ਆ।
ਹਾਂ
ਜਿਹੜੇ ਹੁਣ ਏਦਾਂ ਜਾਈ ਬਾਪਾ ਜਾਂਦੇ ਨਾ, ਜਗ੍ਹਾ ਨਹੀਂ ਹੈਗੀ।
ਹੂੰ, ਹੁਣ ਅੰਕਲ ਦੇ ਕੇ ਗੱਲ ਸੁਣਾਉਂਦਾ। ਅੰਕਲ ਬੈਠੋ ਉਰੇ, ਗੱਲ ਦੱਸਿਓ ਇੱਕ।
ਹਾਂਜੀ, ਆ ਗਿਆ।
ਬੈਠੋ ਉਰੇ। ਹੁਣ ਅੰਕਲ ਦੇ ਗੱਲ ਸੁਣਾਉਂਦਾ ਭੂਤਾਂ ਵਾਲੀ।
ਭੂਤ ਹੈਗੇ ਆ ਭਾਈ।
ਅੰਕਲ ਨੇ ਸੁਣਿਓ ਕਹਾਣੀ ਹੁਣ। ਉਹ ਦੱਸੋ ਜਿਹੜੀ ਤੁਸੀਂ ਕਹਿੰਦੇ ਤੇ ਘਰਾਂ ਭੂਤ ਆ ਕਿਤੇ, ਕੀ ਮੈਂ ਟਾਕੀ 'ਚ ਖੜਾ ਦਾ
ਹਾਂ, ਕਰਾਂ ਅਸੀਂ ਨਾ ਰਾਤ ਨੂੰ ਰਾਤ ਜਗ੍ਹਾ ਦੇਖ ਕੇ ਆਇਆ ਮੈਂ।
ਹੈ।
ਰਾਤ ਜਗ੍ਹਾ ਜਿੱਥੇ ਹੁਣ ਦਰਿਆ ਟੁੱਟਿਆ ਤਾਂ ਟੁੱਟਣ ਲੱਗਿਆ ਤਾ ਦੌਲਤਪੁਰ, ਉੱਥੇ ਦੋ ਵਜੇ ਅਸੀਂ ਦੇਖਿਆ ਆ ਕੇ, ਬਾਰਾਂ ਕੁ ਵਜੇ ਆ ਕੇ ਪੈ ਗਿਆ ਮੈਂ।
ਹਾਂਜੀ ਹਾਂਜੀ ਹਾਂਜੀ।
ਸਾਡੇ ਭਾਣਜੀ ਦਾ ਵਿਆਹ ਤਾਂ ਮਕਾਨ ਪਾਇਆ ਤਾਂ ਨਵਾਂ ਸੀ, ਸਮਾਨ ਸਮੂਨ ਬਾਹਰੇ ਰੱਖਿਆ ਹੋਇਆ ਤਾ।
ਅੱਛਾ। ਹਾਂਜੀ।
ਬਹੁਤ ਤੋਂ ਬਾਅਦ ਜਦ ਮੈਂ ਲੱਗਿਆ ਪੈ ਗਿਆ ਪੈ ਗਿਆ ਬਾਈ, ਮੈਨੂੰ ਤਾਂ ਐਂ ਦੇਖਣਾ ਕਦੇ ਲੈਟਰਿੰਗ ਪਰ ਚੜ ਜਾਣ ਕੋਠੇ ਪਰ ਸਾਹਮਣੇ ਖੇਤਾਂ 'ਚ
ਹਾਂਜੀ। ਹਾਂ। ਅੱਛਾ, ਬੰਦੇ ਐਂ ਦਿਖਦੇ ਨੇ ਪੂਰੇ?
ਦੇਖਦੇ ਐ
ਅੱਛਾ।
ਐ ਫੁੱਲ ਜਿੱਦਾਂ ਆਪਣੀ ਟਾਕੀ ਆ।
ਹਾਂਜੀ, ਇੱਕ ਟਾਕੀ ਦੇ ਖੜੇ।
ਮੈਂ ਅੰਦਰ ਅੰਦਰ ਜਾ ਕੇ ਪੈ ਗਿਆ ਥੱਲੇ ਹੀ, ਆਪਣਾ ਗੱਦਾ ਵਜਾਇਆ ਥੱਲੇ ਪੈ ਗਿਆ, ਮੈਂ ਚੱਲ ਅੰਦਰ ਪੈ ਜਾਂਦੇ।
ਹਾਂਜੀ। ਅੱਛਾ।
ਭਾਈ ਉਹਨਾਂ ਨੇ ਤਾਂ ਕੁੜੀ ਚੋਦ ਦੀ ਹੈ ਸੰਦਾਲੀ ਕੱਢ ਲਈ ਐ ਸਾਲਿਆਂ ਨੇ, ਐਂ ਦੇਖਦੀ ਮੈਨੂੰ ਸ਼ਰੇਆਮ ਸ਼ਰੇਆਮ, ਮਾਰ ਗੋਲੀ, ਮਾਰ ਦੇ ਗੋਲੀ, ਮਾਰ ਦੇ ਗੋਲੀ।
ਹਾਂ। ਐ ਸ਼ਰੇਆਮ ਦਿਖਦੀ ਤੀ। ਬੱਲੇ। ਅੱਛਾ।
ਮੈਂ ਕਿਹਾ ਵੀ ਇਹ ਗੱਲ ਕੀ ਹੋ ਗਈ? ਫਿਰ ਨਾਂ ਲੈਣ ਇੱਕ ਦੂਏ ਦੇ ਪਿੰਡਾਂ ਦੇ, ਉਹਦੇ ਉਹੀ ਉਹੀ ਪਿੰਡ ਦੇ ਤੇ ਨਾ ਉਹ ਜਿੰਨਾ ਜਿੱਦਾਂ ਹੁਣ ਤੇਰਾ ਨਾਂ ਆ ਗਿਆ ਮੈਂ ਦਾ ਲੈ ਤਾਂ ਉਹ ਆ ਮੈਂ ਕਹਿੰਦਾ।
ਹਾਂਜੀ ਹਾਂਜੀ।
ਹੁਣ ਜਦੋਂ ਮੈਂ ਬੈਠਾ ਬੂਟਾ ਹੁੰਦਾ ਨਾ ਉਰੇ ਪਿਆ ਹੁੰਦਾ, ਕਈ ਵਾਰ ਹੁਣ ਮੈਂ ਬਾਹਰ ਪੈ ਜਾਂਦਾ, ਉਹ ਤੇਰੇ ਬੁਲਟ ਦੀ ਆਵਾਜ਼ ਆਉਣੀ ਮੈਨੂੰ।
ਹਾਂਜੀ। ਅੱਛਾ।
ਉਹਨਾਂ ਨੇ ਉੱਦਾਂ ਹੀ ਆਵਾਜ਼ਾਂ ਕੱਢਣੀਆਂ ਜਿੱਦਾਂ ਤੰਨਾ ਕੱਢਦਾ ਤਾ।
ਤੁਕ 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 ਤੁਕ।
ਹਾਂ, ਤੂੰ ਤਾਂ ਉਹ ਉਹ ਆ ਗਿਆ, ਉਹ ਮੈਂ ਆ ਗਿਆ ਮੋਟਰਸਾਈਕਲ ਲੈ ਕੇ ਆ ਗਿਆ। ਹੁਣ ਮੈਂ ਤਾਂ ਹੁਣ ਜਾਣੀ ਜਾਣਾ ਕਿ ਮੈਂ ਤਾਂ ਕਬਜ਼ਾ ਵੀ ਕਰ ਸਕਦਾ ਇਹਨਾਂ ਪਰ।
ਹੂੰ। ਅੱਛਾ, ਕਬਜ਼ਾ ਕਰ ਔਰ ਮੋਟਰ ਪਤਾ ਨਹੀਂ ਦਿਖਿਆ ਆਪਣਾ ਕੋਈ?
ਨਾ ਨਾ, ਉਰੇ ਆਉਂਦਾ ਹੀ ਨਹੀਂ, ਉਹ ਹੁਣ ਆਉਣਾ ਹੀ ਨਹੀਂ।
ਹਾਂ ਤੇ
ਮੇਰਾ ਬਾਬਾ ਕਹਿੰਦਾ ਤੇਰੇ ਤੇਰੇ ਬਾਰੇ ਨਹੀਂ ਕਰ ਸਕਦਾ, ਤੈਨੂੰ ਦੇਖ ਆਉਣਾ ਹੀ ਨਹੀਂ। ਮੈਂ ਡੇਰਾ ਸਾਹਿਬ ਲਿਆ ਫਿਰ।
ਅੱਛਾ, ਦੇਖ ਸਕਦੇ ਮਤਲਬ ਬਾਹਰ ਨਹੀਂ ਕਰੂੰਗੇ।
ਹੈਂ,
ਦੇਖ ਸਕਦੇ, ਬਾਹਰ ਨਹੀਂ ਕਰੂੰਗੇ।
ਦੇਖੇ ਦੇਖ ਦੇਖ ਦੇਖਦੇ ਦੇਖਣ ਵੀ ਨਹੀਂ ਸਕਦੇ ਹੁਣ।
ਹੂੰ।
ਬੋਲੀ ਹੈ ਬੋਲੀ ਹੈ ਬੋਲੀ ਜਾਣਦੇ।
ਤੇ ਬੋਲਦੇ ਸੁਣਦੇ ਆ।
ਹਾਂ, ਭਜੇ ਦਾ ਭਜੇ ਦਾ ਮੁੰਡੇ ਨੂੰ ਵੀ ਹੈਗੀ ਆ ਇਹ ਬਾਗੇ ਨੂੰ, ਉਹਨੂੰ ਸ਼ਰੇਆਮ ਆਵਾਜ਼ਾਂ ਪੈਂਦੀਆਂ ਜੀ ਹੁਣ ਵੀ।
ਹੂੰ। ਅੱਛਾ। ਹੂੰ। ਹੈ। ਨਹੀਂ, ਇੱਕ ਵਾਰ ਘਰ ਆ ਗਏ ਤੇ ਘਰ ਆ ਕਿਆ ਹੋ ਗਿਆ ਤਾ?
ਹਾਂ, ਘਰਾਂ ਦਾ ਬਹੁਤ ਕੁਛ ਹੋ ਗਿਆ ਉਹਦਾ।
ਅੰਕਲ, ਮੈਂ ਦੱਸਦਾ ਤੁਹਾਨੂੰ ਸ਼ੋਰਟ ਕਹਾਣੀ 'ਚ। ਅੰਕਲ ਜਾ ਕੇ ਘਰਾਂ ਜਾ ਕੇ ਪੈ ਗਏ, ਨਾਲ ਪਏ ਤੇ ਰਿਸ਼ਤੇਦਾਰ, ਹੈ ਨਾ?
ਹਾਂ, ਲਾਡੀ ਦੇ ਭਾਣਜੇ ਦਾ ਪਸਾਨ
ਰਿਸ਼ਤੇਦਾਰ, ਅੰਕਲ ਪਿਆ ਤਾਂ ਅੰਦਰ, ਬੰਦੇ ਆਏ ਕਹਿੰਦਾ ਦਸ ਬਾਰਾਂ ਬੰਦੇ ਆਏ, ਕਹਿੰਦਾ ਮੇਰੇ ਮਗਰ ਪੈ ਗਏ, ਕਹਿੰਦਾ ਮੈਂ ਲਾਈਨ ਪੂਰੀ, ਕਹਿੰਦਾ ਮੈਂ ਵੀ ਭੱਜ ਕੇ ਜਾ ਕੇ ਉਹਨਾਂ ਮਗਰ ਪੈ ਗਿਆ ਇੱਕ ਵਾਰ।
ਲਾਈਨ ਲੱਗੀ ਹੋਈ ਲਾਈਨ। ਹਾਂ, ਫਿਰ ਬੋਲਟ ਵੀ ਦੇਖਦੇ ਆ, ਮੋਟਰਸਾਈਕਲਾਂ ਪਰ ਵੀ ਦਿਖਾਉਂਦੇ, ਦਾਰੂ ਆਏ ਦਿਖਾਉਂਦੇ, ਮੈਂ ਟੱਕ ਗਿਆ ਜਾ ਪਗਲਾ ਐ ਸ਼ਰੇਆਮ ਮੈਨੂੰ ਦੇਖਦੇ ਤੇ ਹੋਰ ਨਹੀਂ ਕਿਸੇ ਨੂੰ ਦੇਖਦੇ ਤੇ।
ਹੈ। ਲੈ, ਅੱਛਾ, ਇਹ ਹੁੰਦੇ। ਅੱਛਾ। ਹੂੰ, ਪਤਾ ਨਹੀਂ ਭਾਈ।
ਫਿਰ ਡੈਡੀ ਗਿਆ ਮੇਰਾ ਉੱਥੇ,
ਅੱਛਾ।
ਫਿਰ ਮੈਂ ਕੁੜੀ ਬੁਲਾਈ ਡੇਰਾ ਸਾਹਿਬ ਬਾਬੇ ਦੀ, ਉਹਦੇ ਨਾਲ ਆਉਂਦੀ ਆ
ਤੁਸੀਂ ਵੀ ਹੋ, ਮੈਂ ਪੀ ਗਿਆ ਜੀ।
ਬਈ, ਉਹ ਆਉਂਦੀ ਆ। ਫਿਰ ਉਹ ਆਈ ਬਾ, ਫਿਰ ਪਦੀੜੇ ਹੀ ਪੈਂਦੇ ਦੇਖੇ ਜਿੱਕਣਾ ਪਹੀ ਜਾਂਦੇ ਖੇਤਾਂ 'ਚ, ਖੇਤਾਂ 'ਚ ਇਕੱਠੇ, ਖੇਤਾਂ 'ਚ ਇਕੱਠੇ ਜਾਂਦੇ ਤੇ।
ਹੂੰ। ਏਦਾਂ ਹੀ ਭੱਜ ਭੱਜਦੇ ਦਿਖਦੇ। ਅੰਕਲ ਦਾਦਾ ਦਾ ਕਹਿੰਦਾ ਜਿਹੜੀ ਆਪ ਮੌਤ ਮਰਦੇ ਆ, ਕਹਿੰਦੇ ਉਹ ਉਰੀ ਭਟਕਦੇ ਹੁੰਦੇ ਆ।
ਹੋਰ ਹੋਰ ਜਿਹੜੇ ਜਿਹੜਾ ਹੁਣ ਆਹ ਨਸ਼ੇ ਖਾ ਕੇ ਜੋ ਜਾਣਾ ਐਕਸੀਡੈਂਟ ਹੋ ਗਏ, ਉਹ ਕਹਿੰਦੇ ਉਹਨਾਂ ਨੂੰ ਜਗ੍ਹਾ ਹੀ ਨਹੀਂ ਹੈਗੀ ਛੇਤੀ ਛੇਤੀ।
ਹਾਂਜੀ। ਉਹ ਜਗ੍ਹਾ ਨਹੀਂ ਹੈ ਜਿਹੜੀ ਰੱਬ ਨੇ ਦੂਰ ਲੋਟ ਲਿਖੀ ਵੀ ਹੈ।
ਹਾਂ, ਜਿੱਦਾਂ ਹੁਣ ਆਪਾਂ ਨੇ ਆਪਣੀ ਜ਼ਿੰਦਗੀ ਭੋਗ ਕੇ ਜਾਣਾ, ਉਹ ਜੁਦੀ ਗੱਲ ਹੈ।
ਉਹ ਜੁਦੀ ਗੱਲ, ਉਹ ਬੰਦਾ ਸਿੱਧਾ ਉੱਪਰ ਜਾਂਦਾ।
ਹਾਂ,
ਅੰਕਲ ਦੀ ਕਿ ਦਾਦੀ ਦੀ ਵੀ ਪੂਰ- ਉੱਪਰ ਤੇ ਮੁੜਾਈ ਦੀ ਪਤਾ ਨਹੀਂ ਕਿੱਦਾਂ ਹੋ ਗਿਆ ਹੋਏ।
ਨਾ ਸਵਾ ਸੌ ਸਾਲ ਦੀ ਸੀ ਮੇਰੇ ਨਾਨੀ ਦੀ, ਇਹਨਾਂ ਦੀ ਪਰੋਣੇ ਦੀ ਸਵਾ ਸੌ ਸਾਲ ਦੀ ਕਿਰਾਂ ਮਰ ਗਈ।
ਹਾਂਜੀ ਹਾਂਜੀ। ਅੱਛਾ।
ਮਰ ਕੇ ਉਹ ਫਿਰ ਉੱਪਰ ਉਹਨੇ ਜਗ੍ਹਾ ਦੱਸੀ, ਕਹਿੰਦੇ ਸਾਰਾ ਕੁਛ ਆ, ਰੋਟੀ ਪਾਣੀ ਖੇਤ ਅੱਲ ਬੱਲ ਸਾਰਾ ਕੁਛ ਆ।
ਹਾਂਜੀ। ਅੱਛਾ, ਉੱਪਰ ਦੂਈ ਦੁਨੀਆ ਵੱਸਦੀ ਹੈ।
ਦੂਈ ਦੁਨੀਆ ਵੱਸਦੀ ਆ। ਮਹਾਰਾਜ ਮਹਾਰਾਜ ਕਿਤੇ ਨਹੀਂ ਵੱਸਦੇ ਉੱਪਰ, ਮਹਾਰਾਜ ਵੀ ਹੈਗੇ ਆ, ਜਿੰਨੇ ਮਹਾਰਾਜ ਸਾਰੇ ਵੱਸਦੇ ਆ, ਗੁਰਦੁਆਰਾ ਵੀ ਆ।
ਮਰਨ ਤੋਂ। ਹਾਂਜੀ। ਅੱਛਾ। ਹਾਂਜੀ।
ਜਿਹਨੇ ਹੁਣ ਕਹਿਣਾ ਧਰਮਰਾਜ ਪੁੱਛਦਾ ਵੀ ਤੇ ਚੁਰਾਸੀ ਜੂਨੀ ਭੋਗਣੀ ਆ ਕਿ ਪਹਿਲਾਂ ਮਹਾਰਾਜ ਕਿੰਨੀ ਜਾਣਾ, ਫਿਰ ਤੇ ਤੇਰੀ ਕਿਸਮਤ ਜਾਂ ਤੈਨੂੰ।
ਹਾਂਜੀ। ਅੰਕਲ ਦਾਦਾ ਦਾ ਕਹਿੰਦਾ ਮੇਰੀ ਦਾਦੀ ਉੱਪਰ ਤੇ ਜਾ ਕੇ ਫੇਰ ਮੁੜ ਆਈ ਤੀ।
ਹਾਂ ਹਾਂ ਹਾਂ, ਪੰਜ ਪੰਜ ਛੇ ਸਾਲ ਕੱਢ ਗਈ ਉਹ ਫੇਰ ਵੀ।
ਕਹਿੰਦਾ ਧਰਮਰਾਜ ਕਹਿੰਦਾ ਕਹਿੰਦਾ ਤੇਰੀ ਤਾਂ ਹਲੇ ਜ਼ਿੰਦਗੀ ਹੈਗੀ ਹੋਰ। ਕਿੰਨੇ? ਪੰਜ ਛੇ ਸਾਲ।
ਹਾਂ, ਮੌਲੇ ਨਾਲ ਬਾਪ ਨਹੀਂ ਤੇ ਮਰਿਆ ਜਿਹੜਾ ਆਪਣੇ ਆਉਂਦਾ ਹੁੰਦਾ ਲੱਖੀ, ਉਹਦਾ ਦਾਦਾ ਰਾਤ ਨੂੰ ਮਰ ਗਿਆ ਤੇ ਰੋਣ ਪਿੱਟਣ ਪਿਆ ਗਿਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਉਹ ਜਦ ਦੂਸਰੇ ਵਾਰੀ ਉਹਨੂੰ ਨਹਾਉਣ ਲੱਗੇ, ਉਹ ਉੱਠ ਕੇ ਬੈਠਾ।
ਉੱਠ ਕੇ ਬਹਿ ਗਏ।
ਹਾਂ,
ਮੈਂ ਦੱਸੀ ਉਹਨੇ ਸਟੋਰੀ, ਉਹਨੇ ਕਿਆ ਹੋਇਆ ਉੱਪਰ।
ਹੋਰ ਸਾਰਾ ਕੁਝ ਦੱਸਦਾ ਯਾਰ,
ਅੱਛਾ। ਨਾ ਕਿਆ ਕਹਿੰਦਾ ਉੱਪਰ ਕਿਆ ਕੁਛ ਹੁੰਦਾ ਹੁਣ ਉੱਪਰ ਦੇ?
ਇਹ ਸਾਰਾ ਕੁਝ ਦੁਕਾਨਾਂ ਖੇਤਾਂ ਖੇਤ ਆ ਯਾਰ, ਸਾਰਾ ਕੁਝ ਹੈ।
ਸਾਰਾ ਕੁਛ ਹੈ।
ਮਹਾਰਾਜ ਵੀ ਆ ਉੱਪਰ, ਮਹਾਰਾਜ ਦੇ ਭਜਨ ਹੁੰਦੇ ਆ ਉੱਥੇ, ਸਾਰਾ ਕੁਝ ਹੁੰਦੇ ਆ, ਕੀਰਤਨ ਜਿੱਦਾਂ ਆਪਣੇ ਗੁਰਦੁਆਰੇ ਚ ਹੁੰਦੇ ਆ।
ਅੱਛਾ। ਨਾ ਜਿਹੜੇ ਗਲਤ ਕੰਮ ਕਰ ਮਤਲਬ
ਹਾਂ, ਗਲਤ ਕੰਮ ਕਰ ਲੈਣ ਤਾਂ ਫਿਰ ਨਰਕਾਂ ਚ ਆ ਨਾ, ਉਹਦਾ ਸਿੱਧਾ ਨਰਕਾਂ ਨੂੰ ਜਾਊ।
ਨਰਕਾਂ 'ਚ। ਨਰਕਾਂ 'ਚ ਕਿਆ ਹੁੰਦਾ?
ਨਰਕਾਂ 'ਚ ਜਿੱਕਣਾ ਨਾਲੀਆਂ 'ਚ ਨਰਕੇ ਆਏ ਬਈ, ਨਾਲੀਆਂ ਦੇ ਕੀੜੇ ਬਣ ਜਾਵੇ, ਗੰਦ ਦੇ ਕੀੜੇ ਹੋ ਜਾਣੇ, ਇਹ ਜੂਨੀਆਂ ਭੋਗਣੇ ਪਏ, ਸੱਪ ਬਣਨਾ, ਚੁਰਾਸੀ ਜੂਨ ਕਿਤੇ ਹੋਣੀ ਪੂਰੀ ਹੋਣੀ ਆ।
ਅੱਛਾ, ਨਾਲੀਆਂ ਨੂਲੀਆਂ। ਹਾਂਜੀ। ਅੱਛਾ। ਹੂੰ। ਠੀਕ ਹਾਂਜੀ।
ਕੌਂ ਦੀ ਛਾਪਕੀਆਂ ਜਿਹੜੀ ਵੀ ਚੀਜ਼ਾਂ ਮਰਜ਼ੀ ਇਹ ਕੀੜੀ ਆ, ਇਹ ਚੁਰਾਸੀ ਜੂਨ ਭੋਗ ਕੇ ਫੇਰ ਬੰਦੇ ਦੀ ਜੂਨ ਚ ਬਣਾ।
ਸਾਰਿਆਂ 'ਚ। ਹੂੰ, ਜਿਹੜੇ ਸਹੀ ਕੰਮ ਕਰਕੇ ਜਾਂਦੇ ਆ ਉਹ
ਉਹ ਜਿਹੜੇ ਸਹੀ ਆ ਉਹ ਸਿੱਧੇ ਮਹਾਰਾਜ ਦੀ ਬਿਰਤੀ ਚ ਜਾਂਦੇ ਆ।
ਹਜ਼ੂਰੀ 'ਚ। ਹੂੰ, ਠੀਕ ਠੀਕ ਠੀਕ। ਅੰਕਲ ਕੋਲ ਤਾਂ ਬਹੁਤ ਗੱਲਾਂ ਸੁਣਨੇ ਵਾਲੀਆਂ।
ਸਹੀ ਗੱਲ ਨਾ ਵੀ ਜਿਹੜੇ ਹੁਣ ਭਾਈ ਮਾੜੇ ਕੰਮ ਕਰਨੇ ਉਹਨਾਂ ਦਾ ਮਾੜਾ ਦਾ ਨਤੀਜਾ ਆਉਣਾ ਹੀ ਆ।
ਹੂੰ। ਨਿਕਲਣਾ ਨਿਕਲਣਾ, ਰੱਬ ਦੇਖ ਰਿਹਾ ਉੱਪਰ ਜੋ ਮਾੜਾ ਕਰ ਰਿਹਾ।
ਜ਼ਾਹਰ
ਹੂੰ, ਚਲੋ ਇਹ ਲਓ ਪੀਓ ਚਾਹ ਤੁਸੀਂ। ਮੌਸਮ ਅੱਜ ਠੰਡਾ ਲਾ ਮੈਂ ਪੱਖੇ ਕਿ ਠੰਡ ਲੱਗਦੀ
ਨਾ ਨਾ ਰਹਿਣ ਦੇ, ਮੈਂ ਬੰਦ ਕਰਿਆ।
ਹੈ? ਬਿਨਾਂ ਮੁੱਕ ਪੱਖੇ ਦੇ ਚੱਲਦਾ ਹੁਣ ਕੰਮ ਬਈ। ਸਾਡੇ ਹੋ ਗਿਆ ਮੌਸਮ ਠੰਡਾ। ਤੇ ਇੱਧਰ ਚੈੱਕ ਕਰੋ, ਸੁਣ ਲਈ ਅੰਕਲ ਇਹ ਗੱਲਾਂ। ਅੰਕਲ ਵੈਸੇ ਬਹੁਤ ਗੱਲਾਂ ਸੁਣਾਉਂਦਾ ਅੰਕਲ, ਗੱਲਾਂ ਸੱਚ ਵੀ ਹੈ ਝੂਠੀਆਂ ਵੀ ਹੋ ਸਕਦੀਆਂ, ਬਾਕੀ ਤੁਸੀਂ ਦੱਸਿਓ ਬਾਈ। ਤੇ ਇੱਧਰ ਆਪਣਾ ਸਾਗ ਬਈ ਸੋਹਣਾ ਹੋਣ ਲੱਗ ਗਿਆ। ਤੇ ਇੱਧਰ ਵੀ। ਤੇ ਕੱਲ ਬੂਟੇ ਤਾਂ ਦਿਖਾਈ ਨਹੀਂ ਹੋਏ, ਤੇ ਬੂਟੇ ਤਾਂ ਆਪਣੇ ਠੀਕ ਆ।
ਤੇ ਅੱਜ ਦੋ ਤਿੰਨ ਦਿਨ ਦੱਸਿਆ ਵਾ ਭਾਰੀ ਮੀਂਹ। ਕੱਲ ਕਮੈਂਟ ਵੀ ਆਉਂਦੇ ਸੀਗੇ ਲੁਧਿਆਣੇ, ਫਿਰੋਜ਼ਪੁਰ ਇੱਧਰ ਕਹਿੰਦੇ ਕਾਫੀ ਮੀਂਹ ਪਿਆ। ਸਾਡੇ ਕਿਨ ਤਾਂ ਬਾਈ ਕੱਲ ਪਿਆ ਨਹੀਂ ਹੈ, ਸਾਡੇ ਕਿਨ ਦਾ ਬਚਾਓ ਸੀਗਾ ਵੀ ਹਨੇਰੀ ਨੇ ਇੱਕ ਥੋੜਾ ਕੰਮ ਜ਼ਿਆਦਾ ਖਰਾਬ ਕਰਿਆ ਸਾਡੇ ਕਿਨੀ, ਹਨੇਰੀ ਬਹੁਤ ਚੱਲੀ ਸੀ। ਤੇ ਹੁਣ ਮਾੜੀ ਮੋਟੀ ਹਵਾ ਚੱਲਣ ਲੱਗ ਗਈ, ਫਿਰ ਇਹਨੇ ਬੱਦਲ ਚੱਕ ਦੇਣਾ। ਵੈਸੇ ਬੱਦਲ ਆ ਵੀ ਸਕਦਾ, ਨਹੀਂ ਵੀ ਆ ਸਕਦਾ। ਵੈਸੇ ਛੇ ਸੱਤ ਸੱਤ ਤਰੀਕ ਤੱਕ ਐਨ ਮੀਂਹ ਦੱਸਿਆ ਪੂਰਾ, ਕਹਿੰਦੇ ਮੀਂਹ ਪੈ ਸਕਦਾ ਕਿਤੇ ਕਿਤੇ, ਕਿਤੇ ਕਿਤੇ ਪੈ ਵੀ ਨਹੀਂ ਸਕਦਾ। ਇੱਧਰ ਸਾਡੀ ਬੈਂਗਣੀਆਂ ਬੈਂਗਣੀਆਂ ਬਹੁਤ ਸੋਹਣੀਆਂ ਹੋ ਜਾਂਦੀਆਂ। ਸਾਡੀ ਹਫ਼ਤੇ ਬਾਅਦ ਸਬਜ਼ੀ ਬਣ ਜਾਂਦੀ ਬੈਂਗਣੀਆਂ ਦੀ। ਮੈਂ ਵੀ ਗੁੱਜਰ ਅੰਕਲ ਨਹੀਂ ਜਾਂਦੇ ਹੋਰ ਹੋਰ ਤੇ ਬਸ ਮੁੜਿਆ ਏ। ਢੱਕਣ ਲਾ ਲਵਾਂ।
ਬਸ ਮੈਂ ਤਾਂ ਆਉਣਾ ਹੀ ਤਾਂ, ਮੈਂ ਤਾਂ ਦੇਖ ਰਿਹਾ ਵੀ ਪਾਣੀ ਦਾ ਰੌਣੀ ਕਰਨੀ ਆ।
ਰੋਣੀ ਵੇ ਮੈਂ ਰੁਕੇ ਗਿਆ, ਮੀਂਹ ਦਾ ਪਤਾ ਨਹੀਂ ਨਾ ਆਪਾਂ ਨੂੰ ਕਿੰਨਾ ਕੁ ਪੈ ਜਾਵੇ।
ਆਹੋ, ਚੱਲ ਕੋਈ ਨੀ, ਦੇਖ ਲੈ ਇੱਕ ਸਾਈਡ ਤੂੰ
ਲੱਗ ਜਾ ਭਾਈ ਢੱਕਣ।
ਫੇਰ ਉਹ ਕਰਕੇ ਨਾ ਰੌਣੀ ਰੂਣੀ ਕਰਕੇ ਆਪਾਂ ਸਰੋਂ ਸਰੋਂ ਬੀਜੀਏ।
ਹਾਂਜੀ, ਸਰੋਂ ਪੁੱਛ ਕੇ ਬੀਜੂਗਾ ਡੈਡੀ ਜੀ ਨੂੰ।
ਆਹੋ, ਇੰਨੇ ਤਾਂ ਨੀ ਬੀਜ ਲੈਣੀ,
ਸਰੋਂ ਐ ਨਾ ਨਾ ਪਿਛਲੇ ਸਾਲ ਦੀ ਵੀ ਪਈ ਥੋੜੀ ਬਹੁਤੀ, ਪੁੱਛ ਕੇ ਬੀਜਾਂਗੇ। ਸਰੋਂ ਦਾ ਬੀਜ ਡੈਡੀ ਐ ਕਹਿੰਦਾ ਵਧੀਆ ਲੈ ਕੇ ਆਉਣਾ ਕਿਸੇ ਤੇ।
ਜਾਂ ਫਿਰ ਹੋਰ ਕਰ ਕਣਕੇ ਕਰਦੇ ਸਾਲਿਆਂ ਚ ਦੋਹਾਂ ਚ।
ਹਾਂਜੀ, ਸਾਰਿਆਂ 'ਚ ਚਲ ਦੇਖ ਲੈਂਦਾ ਘਰਾਂ ਕਿੰਨੀ ਕੁ ਪਈ ਹੈ, ਜੇ ਤਾਂ ਹੋਈ ਫਾਲਤੂ ਵਾਧੂ ਕਿ ਸਾਲ ਕੁ ਸਰ ਜੂਗਾ ਫੇਰ ਰਹਿਣ ਦਿੰਦੇ ਆ, ਜੇ ਤਾਂ ਹੋਈ ਘੱਟ ਫੇਰ ਬੀਜ ਦਾਂਗੇ, ਕਿਉਂਕਿ ਆਪਾਂ ਘਰ ਜੋਗੀ ਬੀਜਦੇ ਆਪਣੀ, ਆਪਾਂ ਕਿਹੜੇ ਵੇਚਣੀ ਹੁੰਦੀ ਹੈ।
ਹੋਰ ਹਾਂ, ਆਹੋ, ਆਪਾਂ ਨੇ ਕਿਹੜੇ ਉਹ ਕਰਨਾ, ਤੇਲ ਪਾਣੀ ਆ ਵੀ ਚੱਲ ਸਬਜ਼ੀ ਸੁਬਜ਼ੀ ਬਣ।
ਹਾਂ, ਤੇਲ ਪਾਣੀ ਸੋਹਣੀ ਤੇਲ ਨਿਕਲਿਆ ਹੁੰਦਾ, ਮਹੀਨਾ ਨਿਕਲਿਆ ਜਾਂਦਾ ਸਾਡਾ।
ਹੋਰ
ਆਹ ਅੰਕਲ ਕਿਆ ਲਾਤਾ?
ਇਹ ਉਹੀ ਲੱਗ ਗਿਆ ਤਾਂ ਪ- ਪ- ਕਸ਼ਮੀਰੀ ਦਾ ਮੁੰਡਾ ਨਿੰਮੇ ਦਾ ਹੀ।
ਇਹ ਕਿਆ ਲਾ ਕੇ
ਇਹ ਇਹ ਤਾਂ ਬਹੁਤ ਚਿਰ ਦਾ ਇੱਕਣੀ ਹੀ ਆ, ਇਹ ਵੜਦ ਵੜਦ ਨਹੀਂ ਪਏ।
ਵਧੇ ਨਹੀਂ ਹੈਗੇ। ਅਰੇ ਅੰਕਲ ਪਿਛਲੇ ਬੁੱਟੇ ਨੇ ਤਾਂ ਕਮਾਲ ਕਰਤੀ।
ਦੇਖ ਲੈ ਫਿਰ ਮਾਥੀ ਦੀ ਲਾਈਟ ਹੈਗੀ ਪਤਾ ਉਹਦੇ ਬਾਪੇ ਪੁੱਛ ਕੇ, ਉਹ ਕਹਿੰਦਾ ਖੁਰਪੇ ਨਾਲ ਹੋਰ ਪੱਟ ਲੈ ਜੀ, ਕੋਈ ਗੱਲ ਨਹੀਂ।
ਅੱਛਾ ਹੂੰ ਠੀਕ। ਐਕਣੀ ਮੈਂ ਕਹਿੰਦਾ ਪੱਟ ਕੇ ਉਹ ਲਾਈਨ ਲਾ ਦਿਓ ਮੂਹਰੇ,
ਹੈ
ਐਕਣਾ ਆਹ ਆਹ ਸਾਈਡ ਲਾਈਨ 'ਚ ਲਾ ਦਿਓ ਸਿੱਧੀ,
ਕਿੱਦਾਂ?
ਆਹ ਇਦਾਂ ਸੇਧ 'ਚ ਇੱਧਰ ਨੂੰ,
ਉਰੇ ਨਹੀਂ, ਉਧਰ ਉਧਰ ਫਿਰ ਯਾਰ ਗੱਡੀ ਗੁੱਡੀ ਮੁੜਦੀ ਹੈ, ਮੈਂ ਤਾਂ ਨਹੀਂ ਕਰਿਆ।
ਉਰੇ ਨਹੀਂ ਉੱਥੇ ਲਾ ਦਿਓ। ਹੂੰ ਆਹ ਬੂਟੇ ਥੋੜੇ ਗਲਤ ਲੱਗ ਗਏ, ਨੇੜੇ ਲੱਗ ਗਏ।
ਨੇੜੇ ਲਾਤੇ
ਜੇ ਥੋੜਾ ਜਿਹਾ ਇਹ ਬੂਟਾ ਉਰੇ ਵੀ ਹੁੰਦਾ ਬਹੁਤ ਵਧੀਆ ਹੋਣਾ ਦਾ। ਚੱਲ ਦੇਖਦੇ, ਮੈਂ ਤਾਂ ਆਹ ਲਾਈਨ 'ਚ ਕਹਿੰਦਾ ਤਾਂ ਐ, ਪਰ ਐ ਲੋਟ ਨਹੀਂ ਹੋਣਾ। ਉਹ ਸਾਈਡ ਲਾ ਦਿੰਦੇ ਅੰਕਲ ਉਧਰ ਨੂੰ, ਉਹ ਲਾਈਨ ਐ ਲਾ ਦਾਂਗੇ।
ਉੱਧਰ ਤਾਂ ਲਾਉਣੀ ਆ, ਉੱਧਰ ਨਾ ਕੱਢ ਕੇ ਕਿਆਰੀ ਹੁਣ ਇੱਕ ਮੈਂ ਕੱਢਦਾ, ਕੱਢ ਕੇ ਫਿਰ ਉੱਥੇ ਤੇ ਨਾ ਖੁਰਪੀ ਲੈ ਕੇ
ਹੂੰ ਜੇ ਫੁੱਲ ਇੱਕ ਲਾਈਨ ਹੋਰੇ ਵੀ ਲਾ ਦਾਂਗੇ ਇੱਧਰ ਨੂੰ।
ਆਹ ਤਾਂ ਇਹ ਤਾਂ ਬਹੁਤ ਸੋਹਣੇ ਲੱਗਦੇ ਆ
ਹਾਂਜੀ ਹਾਂਜੀ, ਹਾਲੇ ਵਧੇ ਹੋਣਗੇ, ਦੇਖਿਓ ਹੌਲੀ ਹੌਲੀ।
ਬਈ, ਬਹੁਤ ਸੋਹਣੇ ਲੱਗਦੇ। ਮੈਂ ਤਾਂ ਮੈਂ ਤਾਂ ਬਿਲਕੁਲ ਜੋ ਵੀ ਦੇਖ ਕੇ ਉੱਥੇ ਉਹ ਕਹਿੰਦਾ ਕਹਿੰਦਾ ਬਾਈ, ਕਹਿੰਦਾ ਪੱਲੇ ਗੱਲ ਲੈ ਕਹਿੰਦਾ ਪੱਟ ਲਾ, ਕਹਿੰਦਾ ਇਹ ਤਾਂ ਇੱਕਣੇ ਕਰਨ ਲੱਗ ਜਾਂਦੇ ਆ।
ਹੂੰ ਅੱਛਾ ਹੂੰ ਹਾਂ ਬਈ,
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਪਤਾ ਨਹੀਂ ਕਿਹੜਾ ਬੰਦਾ ਆਉਂਦਾ।
ਅੱਜ ਕੀ ਕਰਨਾ?
कुछ नहीं करना, ऐसे ही बैठना आज।
ਹੈ ਆ ਗਿਆ, ਆ ਗਿਆ ਚਿੱਟੇ ਵਾਲ।
इतने वाल हो गया।
ਲੈ
ਇਹ ਗਲਾਸ ਲਿਆ ਚੱਕ ਕੇ, ਚਾਹ ਪੀ ਲਾ।
चाय नहीं पी लेंगे।
ਚਾਹ ਵੀ ਲੈ।
ਪੀਣਾ ਨਹੀਂ?
ਉਹ ਪੀ ਲੈ, ਫਾਲਤੂ ਹੈ।
ਨਹੀਂ ਕਹਿੰਦਾ ਪੀਣਾ ਨੀ।
ਹੂੰ, ਅੱਜ ਆਰਾਮ ਕਰ ਹੋ ਰਹੀ ਅੱਜ।
मैं उड़ी रे तो सारा ध्यान रहना।
ਹਾਂ, ਸਕੂਨ ਮਿਲਦਾ ਉਰੇ ਪੈ ਕੇ?
हाँ?
ਸਕੂਨ ਮਿਲਦਾ?
नहीं, फोन तो नहीं, नहीं मेरे को।
ਨਾ ਨਾ, ਸਕੂਨ ਸਕੂਨ ਅੱਛਾ ਲੱਗਦਾ ਜਹਾਂ ਬੈਠਣਾ।
आईफोन। हाँ, बढ़िया लगता है मुझे।
ਹੋਰ ਆ ਸਾਫ ਸਫਾਈਆ ਹੁਣ ਵਧੀਆ ਹੋਇਆ ਹੋਇਆ, ਪਹਿਲਾਂ ਹਜੇ ਤੇ ਗੰਦ ਪਿਆ ਤਾਂ ਉਰੇ।
ਠੰਡੀ ਠੰਡੀ। ਹੂੰ
तो क्या गंद मैं साफ करके मैं गया।
ਹੈਂ ਵਧੀਆ।
पूछ लो।
ਪਹਿਲਾਂ ਇੱਕ ਵਾਰ।
ਅੱਛਾ ਅੱਛਾ।
ਹੂੰ
मैं इधर बंदे नहीं खड़ सकता है।
ਫਿਰ ਹੁਣ ਤਾਂ ਮੈਂ ਉਹੀ ਉਹੀ ਤਾਂ ਗੱਲ ਆ, ਮੈਂ ਬ- ਪਹਿਲਾਂ ਭਈਏ ਰਹੇ ਤੇ ਉਹ ਕਰਦੇ ਨਹੀਂ ਚੱਪਣੇ ਤੋਂ ਪਹਿਲਾਂ ਮੈਂ
ਹੂੰ ਅਰੇ ਕੱਲ ਅੰਕਲ ਬੈਠੇ ਆ, ਕੁਰਸੀ ਟੁੱਟੇਗੀ।
अंकल कब आ गया?
ਅੰਕਲ ਆ ਜਾਏਗਾ। ਟੁੱਟ ਗਈ ਕੁਰਸੀ ਆ। ਅੰਕਲ ਫਿਰ ਮਿਲਦੇ ਸ਼ਾਮ ਨੂੰ ਫਿਰ।
ਚੰਗਾ ਜੀ ਬਈ। ਠੀਕ ਹੈ।
ਓਕੇ ਜੀ। ਆ ਬੰਦੇ ਦਾ ਧਿਆਨ ਰੱਖੀ, ਨਵੇਂ ਬੰਦੇ ਦਾ।
ਓਕੇ ਜੀ।